ਇੱਕ ਮੁਹੱਬਤ ਦਾ ਗੁਲਦਸਤਾ ਹੈ ਪੰਜਾਬ ਜਿਹੜਾ ਹੈ, ਔਰ ਪੂਰੇ ਭਾਰਤ ਨੂੰ ਇਹ ਸੁਨੇਹਾ ਦੇ ਰਿਹਾ ਹੈ ਕਿ ਅਸੀਂ ਹਰੇਕ ਤਿਉਹਾਰ, ਚਾਹੇ ਉਹ ਈਦ ਹੋਵੇ, ਦੀਵਾਲੀ ਹੋਵੇ, ਗੁਰਪੁਰਬ ਹੋਵੇ, ਉਹ ਆਪਸ 'ਚ ਰਲ ਮਿਲ ਕੇ ਜਿਹੜੇ ਹੈ ਉਹ ਮਨਾਉਂਦੇ ਆ।
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਆਪਣੇ ਵੱਲੋਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਔਰ ਆਪਣਾ ਆਮ ਆਦਮੀ ਪਾਰਟੀ ਵੱਲੋਂ ਈਦ ਦੀ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਫਿਤਰ ਦਾ ਮੁਕੱਦਸ ਦਿਹਾੜਾ ਹੈ, ਜਿਹੜਾ ਕਿ 29 ਰੋਜ਼ੇ ਰੱਖਣ ਤੋਂ ਬਾਅਦ ਜਿਹੜਾ ਹੈ ਉਹ ਪੂਰੀ ਦੁਨੀਆ ਦੇ ਵਿੱਚ ਇਸ ਵਾਰ ਮਨਾਇਆ ਜਾ ਰਿਹਾ ਹੈ। ਤੇ ਇਸ ਈਦ ਦੇ ਮੌਕੇ ਤੇ ਮੈਂ ਪੂਰੀ ਦੁਨੀਆ 'ਚ ਵਸਦੇ ਖਾਸ ਕਰ ਪੰਜਾਬੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਔਰ ਇਹ ਈਦ ਜਿਹੜੀ ਹੈ ਖਾਸ ਕਰ ਨਾਰਾਜ਼ਗੀਆਂ ਨੂੰ ਦੂਰ ਕਰਨ ਵਾਲੀ ਈਦ ਹੈ, ਨਫ਼ਰਤ ਨੂੰ ਮੁਹੱਬਤ ਦੇ ਵਿੱਚ ਤਬਦੀਲ ਕਰਨ ਦੀ ਈਦ ਹੈ, ਪੁਰਾਣੀਆਂ ਰੰਜਿਸ਼ਾਂ ਨੂੰ ਭੁਲਾ ਕੇ ਗਲੇ ਮਿਲਣ ਦੀ ਈਦ ਹੈ। ਤੇ ਇਸ ਈਦ ਦੇ ਮੌਕੇ ਤੇ ਮੈਂ ਕਹਿਣਾ ਚਾਹੂੰਗਾ ਸਾਰਿਆਂ ਨੂੰ ਕਿ ਅਗਰ ਕਿਸੇ ਦੇ ਨਾਲ ਕੋਈ ਨਾਰਾਜ਼ਗੀ ਹੈ, ਬਿਲਕੁਲ ਉਹਨੂੰ ਦੂਰ ਕਰਤਾ ਜਾਣਾ ਚਾਹੀਦਾ ਹੈ। ਇੱਕ ਕਦਮ ਅੱਗੇ ਵੱਧ ਕੇ ਦੂਸਰੇ ਦੇ ਨਾਲ ਗਲੇ ਮਿਲਣਾ ਚਾਹੀਦਾ ਹੈ। ਰੰਜਿਸ਼ਾਂ ਨੂੰ ਭੁਲਾ ਕੇ ਮੁਹੱਬਤ ਦਾ ਜਿਹੜਾ ਪੈਗਾਮ ਹੈ ਉਹ ਆਮ ਕਰ ਲੈਣਾ ਚਾਹੀਦਾ ਹੈ।
ਲੀਡਰ ਵੀ ਪਹੁੰਚੇ ਸੀਗੇ 2.5 ਲੱਖ ਦੀ।
ਹਾਂ, ਅੱਜ ਸਾਡੇ Ludhiana ਦੇ ਰਾਜ ਸਭਾ ਦੇ MP ਜਿਹੜੇ ਨੇ ਸ਼੍ਰੀ ਸੰਜੀਵ ਅਰੋੜਾ ਜੀ, ਸਾਡੇ ਹਲਕੇ ਦੇ ਜਿਹੜੇ MLA ਨੇ ਮਾਨਯੋਗ ਅਸ਼ੋਕ ਪਰਾਸ਼ਰ ਪੱਪੀ ਜੀ, ਔਰ ਸਾਡੇ ਭਾਜਪਾ ਦੇ ਜਿਹੜੇ ਪ੍ਰਵਕਤਾ ਨੇ ਸ਼੍ਰੀ ਪਰਮਿੰਦਰ ਮਹਿਤਾ ਜੀ, ਔਰ ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰਾਂ। ਤੇ ਅੱਜ ਸਾਰਾ ਦਿਨ ਹੀ ਵੱਖ-ਵੱਖ ਧਰਮਾਂ ਦੇ ਜਿਹੜੇ ਲੋਕ ਨੇ ਉਹ ਜਾਮਾ ਮਸਜਿਦ ਦੇ ਵਿੱਚ ਈਦ ਮਿਲਣ ਦੇ ਲਈ ਆਉਣਗੇ। ਤੇ ਮੈਂ ਸਮਝਦਾ ਹਾਂ ਕਿ ਇੱਕ ਮੁਹੱਬਤ ਦਾ ਗੁਲਦਸਤਾ ਹੈ ਪੰਜਾਬ ਜਿਹੜਾ, ਔਰ ਪੂਰੇ ਭਾਰਤ ਨੂੰ ਇਹ ਸੁਨੇਹਾ ਦੇ ਰਿਹਾ ਕਿ ਅਸੀਂ ਹਰੇਕ ਤਿਉਹਾਰ, ਚਾਹੇ ਉਹ ਈਦ ਹੋਵੇ, ਦੀਵਾਲੀ ਹੋਵੇ, ਗੁਰਪੁਰਬ ਹੋਵੇ, ਉਹ ਆਪਸ 'ਚ ਰਲ ਮਿਲ ਕੇ ਜਿਹੜੇ ਹੈ ਉਹ ਮਨਾਉਂਦੇ ਆ। ਤੇ ਲੇਕਿਨ ਜੀ
ਜਗ੍ਹਾ ਦੀ ਵੀ ਡਿਮਾਂਡ ਕੀਤੀ ਜਾ ਰਹੀ ਹੈ।
ਹਾਂ, ਈਦਗਾਹ ਜਿਹੜੀ ਹੈ ਨਹੀਂ ਹੈ, ਲੋਕਾਂ ਨੂੰ ਸੜਕ 'ਤੇ ਨਮਾਜ਼ ਪੜ੍ਹਨੀ ਪੈਂਦੀ ਹੈ। ਉਸ ਬਾਰੇ ਮੈਂ MP ਸਾਹਿਬ ਨੂੰ ਕਿਹਾ ਹੈ ਤੇ ਉਹਨਾਂ ਨੇ ਉਮੀਦ ਜ਼ਾਹਿਰ ਕੀਤੀ ਹੈ ਕਿ ਉਹ ਜਲਦੀ ਪੰਜਾਬ ਸਰਕਾਰ ਨਾਲ ਗੱਲ ਕਰਕੇ ਜਿਹੜਾ ਹੈ ਉਹਦਾ ਪ੍ਰਬੰਧ ਕਰਨਗੇ। ਇਹਦੇ ਨਾਲ ਨਾਲ ਇੱਕ ਬਹੁਤ ਜ਼ਰੂਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਪਿਛਲੇ ਮਹੀਨੇ Ludhiana ਸ਼ਹਿਰ ਦੇ ਵਿੱਚ ਟਿੱਬਾ ਰੋਡ 'ਤੇ ਸਾਨੂੰ ਪਤਾ ਲੱਗਿਆ ਕਿ ਕੁਛ ਲੋਕ ਜਿਹੜੇ ਨੇ ਉਹ ਗਊ ਮਾਸ ਵੇਚਦੇ ਪਏ ਨੇ, ਤੇ ਅਸੀਂ ਆਪਣੇ ਹੀ ਵਰਕਰਾਂ ਨੂੰ ਲਾ ਕੇ, ਜਿਨ੍ਹਾਂ 'ਚ ਮੁਹੰਮਦ ਸਾਬਿਰ ਵੀ ਸ਼ਾਮਿਲ ਹੈ, ਉਹਨਾਂ ਨੂੰ ਫੜਿਆ ਔਰ ਆਪਣੇ ਵੱਲੋਂ ਹੀ ਉਹਨਾਂ ਦੇ ਉੱਤੇ ਮੁਕੱਦਮਾ ਕਰਾਇਆ। ਉਹਦਾ ਮਕਸਦ ਇਹ ਹੈ ਕਿ ਸ਼ਹਿਰ ਦਾ ਜਿਹੜਾ ਆਪਸੀ ਭਾਈਚਾਰਾ ਹੈ, ਮੁਹੱਬਤ ਹੈ, ਉਹਨੂੰ ਕੋਈ ਵੀ ਸਾਜ਼ਿਸ਼ ਦੇ ਅਧੀਨ ਤੋੜ ਨਾ ਸਕੇ। ਔਰ ਮੈਨੂੰ ਇਹ ਪਤਾ ਲੱਗਿਆ, ਦੁੱਖ ਦੀ ਗੱਲ ਹੈ ਕਿ ਕੱਲ੍ਹ ਰਾਤ ਵੀ ਲੁਧਿਆਣੇ ਦੇ ਵਿੱਚ ਈਦ ਦੀ ਰਾਤ ਸੀ ਔਰ ਉੱਧਰੋਂ ਨਵਰਾਤਰੇ ਵੀ ਸ਼ੁਰੂ ਹੋਏ, ਤੇ ਫਿਰ ਵੀ ਕਿਸੇ ਨੇ ਸ਼ਰਾਰਤ ਕੀਤੀ ਔਰ ਕਈ ਕੁਆਂਟਲ ਮੀਟ ਜਿਹੜਾ ਹੈ ਉਹ ਫੜਿਆ ਗਿਆ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਪਹਿਲਾਂ ਵੀ ਪ੍ਰਸ਼ਾਸਨ ਨੂੰ ਕਿਹਾ, ਸ਼ਾਇਦ ਪੁਲਿਸ ਪ੍ਰਸ਼ਾਸਨ ਇਸ ਵੱਲ ਤਵੱਜੋ ਨਹੀਂ ਦਿੰਦਾ, ਕਿ ਇਹ ਛੋਟੇ ਛੋਟੇ ਗੁਰਗੇ ਜਿਹੜੇ ਆ ਕੇ ਗਲੀ ਮੁਹੱਲੇ 'ਚ ਵੇਚਦੇ ਨੇ, ਇਹ ਨਹੀਂ, ਇਹਨਾਂ ਦੇ ਪਿੱਛੇ ਕੌਣ ਲੋਕ ਨੇ, ਕਿਹੜੇ ਲੋਕ ਫੈਕਟਰੀ ਚਲਾਉਂਦੇ ਨੇ ਜਾਂ ਕਿਹੜੇ ਲੋਕ ਇਸ ਕੰਮ ਨੂੰ ਕਰਦੇ ਨੇ। ਜਦ ਤੱਕ ਤਫਤੀਸ਼ ਕਰਕੇ ਉਹਨਾਂ ਨੂੰ ਨਹੀਂ ਫੜਾਂਗੇ, ਉਸ ਵਕਤ ਤੱਕ ਜਿਹੜਾ ਹੈ ਇਹ ਮਸਲਾ ਹੱਲ ਹੋਣ ਵਾਲਾ ਨਹੀਂ ਹੈ। ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਸਾਰੇ ਸ਼ਹਿਰ ਦੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਕਿ ਹਰੇਕ ਧਰਮ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ। ਕੋਈ ਵੀ ਵਿਅਕਤੀ, ਚਾਹੇ ਉਹ ਕਿਸੇ ਵੀ ਧਰਮ ਤੋਂ ਸੰਬੰਧ ਰੱਖਦਾ ਹੈ, ਅਗਰ ਉਹ ਕਿਸੇ ਧਰਮ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਕਿਸੇ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦੇਣੀ ਚਾਹੀਦੀ।
ਮੈਂ ਜੀ ਤੁਹਾਡੇ ਰਾਹੀਂ ਸਾਰੇ ਮੁਸਲਮਾਨ ਭਰਾਵਾਂ ਨੂੰ ਈਦ ਮੁਬਾਰਕ ਦਿੰਦਾ ਔਰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਲੁਧਿਆਣੇ ਦੇ ਸ਼ਾਹੀ ਇਮਾਮ ਹੈਗੇ, ਉਹਨਾਂ ਨੇ ਬਹੁਤ ਹੀ ਭਾਈਚਾਰਾ ਰੱਖਿਆ ਹੋਇਆ ਹੈ ਸਾਰੇ ਵਰਗਾਂ ਨਾਲ, ਸਾਰੇ ਸੋ ਮੈਨੂੰ ਬੜਾ ਚੰਗਾ ਲੱਗਿਆ। ਇਹ ਜਿਹੜੀ ਮਸਜਿਦ ਹੈ, ਇੰਨੀ ਹਿਸਟੋਰੀਕਲ ਹੈ, ਕਈ ਸਾਲ ਪੁਰਾਣੀ ਹੈ ਔਰ ਬੜੀ ਸੋਹਣੀ ਮੇਨਟੇਨ ਇਹਨਾਂ ਨੇ ਕੀਤੀ ਹੋਈ। ਹਿਸਟੋਰੀਕਲ ਜਗ੍ਹਾ ਜਿਹੜੀਆਂ ਹੈਗੀਆਂ, ਉਹਨਾਂ ਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ ਔਰ ਇਹ ਕਰਦੇ ਪਏ, ਬਹੁਤ ਚੰਗਾ ਕੰਮ ਕਰਦੇ ਪਏ। ਮੈਂ ਇੱਕ ਵਾਰੀ ਦੁਬਾਰਾ ਮੁਸਲਮਾਨ ਭਰਾਵਾਂ ਨੂੰ ਔਰ ਸਾਰੇ ਮੁਲਕ ਨੂੰ ਈਦ ਮੁਬਾਰਕ ਦਿੰਦਾ।
ਸਰ, ਤੁਸੀਂ ਵੀ ਉਹਨਾਂ ਨੂੰ 2.5 ਲੱਖ ਦਾ ਚੈੱਕ ਦਿੱਤਾ ਇਸ ਤਰ੍ਹਾਂ?
ਇਹ ਜੀ ਕੋਈ ਮਸਜਿਦ ਦਾ ਕੰਮ ਕਰਾ ਰਹੇ ਆ। ਮੈਂ ਤੁਹਾਨੂੰ ਕਿਹਾ, ਹਿਸਟੋਰੀਕਲ ਪਲੇਸਿਸ ਨਾਲ ਮੈਨੂੰ ਬਹੁਤ ਲਗਾਵ ਹੈ। ਮੈਂ ਉਹਦੇ ਲਈ ਇਹਨਾਂ ਨੂੰ 2.5 ਲੱਖ ਰੁਪਇਆ ਦਿੱਤਾ ਔਰ ਨਾਲ ਮੈਂ ਕਿਹਾ ਜੇ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਵੇ, ਮੈਂ ਹਾਜ਼ਰ ਹਾਂ। ਹਾਂਜੀ।
ਅੱਜ ਦਾ ਦਿਨ ਜਿਹੜਾ ਬਹੁਤ ਪਾਵਨ ਦਿਹਾੜਾ ਵਾ ਔਰ 30 ਰੋਜ਼ਿਆਂ ਤੋਂ ਬਾਅਦ ਅੱਜ ਅੱਲਾਹ ਤਾਲਾ ਨੇ ਸਾਰਿਆਂ ਉੱਤੇ ਰਹਿਮਤ ਕੀਤੀ। ਉਹਨਾਂ ਨੇ 30 ਦਿਨ ਰੋਜ਼ੇ ਰੱਖ ਕੇ ਅੱਲਾਹ ਤਾਲਾ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਈ। ਸਾਰੇ ਮੁਸਲਮਾਨ ਭਾਈਚਾਰੇ ਨੇ, ਪੰਜਾਬ ਦੇ, ਦੇਸ਼ ਦੇ, ਦੇਸ਼ ਤੋਂ ਬਾਹਰ ਵਸਦੇ ਸਾਰੇ ਲੋਕਾਂ ਨੇ ਅੱਲਾਹ ਤਾਲਾ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਅੱਲਾਹ ਤਾਲਾ ਨੂੰ ਇਹ ਬੇਨਤੀ ਕੀਤੀ ਹੈ ਕਿ ਸਾਡਾ ਜਿਹੜਾ ਇਹ ਗੁਲਦਸਤਾ ਵਾ, ਇਹਨੂੰ ਹਮੇਸ਼ਾ ਆਪਣੀ ਰਹਿਮਤ ਦੇ ਨਾਲ, ਆਪਣੇ ਆਸ਼ੀਰਵਾਦ ਦੇ ਨਾਲ ਹਮੇਸ਼ਾ ਇਹ ਭਾਈਚਾਰੇ ਦੀ ਜਿਹੜੀ ਖੁਸ਼ਬੂ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹਨੂੰ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੀਂ। ਅਸੀਂ ਇਸੇ ਤਰ੍ਹਾਂ ਹੀ ਤੇਰੇ ਜਿਹੜੇ ਹਰ ਇੱਕ ਸਾਲ ਅਸੀਂ ਤੇਰੇ ਈਦ ਨੂੰ ਮਨਾਉਂਦੇ ਰਹੀਏ। ਸਾਰੇ ਜਿੰਨੇ ਵੀ ਧਰਮਾਂ ਦੇ ਆਪਣੇ ਆਪਣੇ ਤਿਉਹਾਰ ਆ, ਸਾਰੇ ਰਲ ਕੇ ਅਸੀਂ ਮਨਾਉਂਦੇ ਆ, ਕਿਉਂਕਿ ਇਹ ਗੁਲਦਸਤਾ ਅੱਲਾਹ ਤਾਲਾ ਨੇ ਆਪਾਂ ਨੂੰ ਸਾਰਿਆਂ ਨੂੰ ਇਨਸਾਨੀਅਤ ਦੇ ਉੱਤੇ ਜਿਹੜਾ ਬੰਦਾ ਗਰੀਬ ਗਰੂਬੇ ਦੀ ਮਦਦ ਕਰਦਾ, ਅੱਲਾਹ ਤਾਲਾ ਆਪਣੇ ਆਪ ਉਹਦੇ ਤੇ ਰਹਿਮਤ ਕਰਦਾ ਵਾ, ਕਿਉਂਕਿ ਗਰੀਬ ਦੇ ਨਾਲ ਖੜਨਾ ਅੱਲਾਹ ਤਾਲਾ ਨੇ ਸਾਨੂੰ ਦੱਸਿਆ ਵਾ। ਆਪਾਂ ਸਾਰਿਆਂ ਦਾ ਫਰਜ਼ ਤੇ ਧਰਮ ਤੇ ਕਰਮ ਬਣਦਾ ਆਪਾਂ ਗਰੀਬ ਗਰੂਬੇ ਨਾਲ ਖੜ੍ਹ ਕੇ ਉਹਦੀ ਮਦਦ ਕਰੀਏ ਔਰ ਆਪਾਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ, ਉਹੀ ਦੇਸ਼, ਉਹੀ ਸਟੇਟ, ਉਹੀ ਸ਼ਹਿਰ ਤਾਂ ਤਰੱਕੀ ਕਰਦਾ ਜਦੋਂ ਭਾਈਚਾਰਾ ਇਕੱਠਾ ਹੋ ਕੇ ਆਪਣਾ ਆਪਣਾ ਯੋਗਦਾਨ ਪਾਉਂਦਾ। ਮੁਸਲਮਾਨ ਭਾਈਚਾਰੇ ਨੇ ਬਹੁਤ ਵੱਡਾ ਯੋਗਦਾਨ ਪਾਇਆ ਦੇਸ਼ ਦੀ, ਚਾਹੇ ਆਜ਼ਾਦੀ ਲਈ ਲਾ ਲਓ, ਚਾਹੇ ਅੱਜ ਤਰੱਕੀ ਲਈ ਲਾ ਲਓ, ਇਹ ਮੁਸਲਮਾਨ ਭਾਈਚਾਰੇ ਦਾ ਵੀ ਬਰਾਬਰ ਦਾ ਹਿੱਸਾ ਵਾ ਵਿੱਚ।
ਜਿਹੜਾ ਦੇਸ਼ ਦੀ ਤਰੱਕੀ ਹੋ ਰਹੀ ਆ, ਜਿਹੜਾ ਦੇਸ਼ ਦਾ ਪਹਿਲਾਂ ਵਿਕਾਸ ਹੋ ਰਿਹਾ ਵਾ, ਇਹ ਮੁਸਲਮਾਨ ਭਾਈਚਾਰੇ ਦਾ ਵਿੱਚ ਯੋਗਦਾਨ ਆ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਆਪਣੇ ਵੱਲੋਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਔਰ ਆਪਣਾ ਆਮ ਆਦਮੀ ਪਾਰਟੀ ਵੱਲੋਂ ਈਦ ਦੀ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਲਕਾ ਵੈਸਟ ਦੀ ਰੋਡ।